ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਨਾਨਕ ਸਿੰਘ ਦੁਆਰਾ ਰਚਿਤ noval Chitta lahoo ਦਾ ਪੰਜਵਾਂ ਭਾਗ ਸੁਣਾ ਰਹੀ ਹਾਂ। ਥੋੜ੍ਹੇ ਚਿਰ ਪਿੱਛੋਂ ਲਾਲਾ ਕਰਮਚੰਦ ਦੀ ਡਿਉਢੀ ਵਿੱਚ ਪੰਚਾਇਤ ਦੇ ਮੁਖੀਆ ਦੀ ਇੱਕ ਸਭਾ ਹੋ ਰਹੀ ਸੀ, ਜਿਸ ਦੇ ਕਰਤਾ ਧਰਤਾ ਸਾਡੇ ਪੰਡਤ ਜੀ ਮਹਾਰਾਜ ਸਨ। ਚੌਧਰੀ ਸਾਹਿਬ ਦਿੱਤਾ ਮੱਲ ਨੇ ਹੁੱਕੇ ਦਾ ਮੂੰਹ ਫੇਰ ਕੇ ਇੱਕ ਸੂਟਾ ਲਾ ਕੇ ਖੰਘਦਿਆਂ ਹੋਇਆਂ ਕਿਹਾ, "ਹਾਂ ਬਈ ਕਰਮਚੰਦਾ, ਕੀ ਬਣਿਆ ਫਿਰ ਉਸ ਮਾਮਲੇ ਦਾ?" ਕਰਮਚੰਦ ਪੱਗ ਨੂੰ ਖੁਰਕਦਾ ਹੋਇਆ ਬੋਲਿਆ, "ਚੌਧਰੀ ਜੀ, ਸਾਰਾ ਮਾਮਲਾ ਤਾਂ ਤੁਹਾਡੇ ਸਾਹਮਣੇ ਏ। ਅੱਜ ਪੰਡਤ ਹੋਰੀਂ ਲਿਆਏ ਨੇ ਕੋਈ ਨਵਾਂ ਸਮਾਚਾਰ, ਇਹ ਵੀ ਸੁਣ ਲੈਂਦੇ ਆਂ।" ਇੰਨੇ ਨੂੰ ਪੰਡਤ ਹੋਰੀਂ ਡਕਾਰ ਲੈ ਕੇ ਹਰੀ ਓਮ ਦੀ ਲੰਮੀ ਧੁਨ ਲਾ ਕੇ ਬੋਲੇ, "ਚੌਧਰੀ ਜੀ, ਕੀ ਦੱਸੀਏ, ਗੱਲ ਕੋਈ ਦੱਸਣ ਜੋਗੀ ਰਹਿ ਗਈ ਏ? ਹੁਣ ਤੇ ਘੋਰ ਕਲਯੁਗ ਆ ਗਿਆ ਏ। ਅਸੀਂ ਤੇ ਦੋਵੇਂ ਵੇਲੇ ਹੱਥ ਜੋੜਦੇ ਜਾਂ ਕਿ ਇੰਨੀ ਅਵਸਥਾ ਸ਼ਾਂਤੀਪੂਰਵਕ ਤੇ ਧਰਮ ਪਰਾਇਣਤਾ ਵਿੱਚ ਬਤੀਤ ਹੋਈ ਸੀ। ਈਸ਼ਵਰ ਪਰਮਾਤਮਾ ਇਹੋ ਜਿਹੇ ਉਪਦਰਵ ਦੇਖਣ ਤੋਂ ਪਹਿਲਾਂ ਹੀ ਸਾਨੂੰ ਇਸ ਧਰਤੀ ਤੋਂ ਉਠਾ ਲੈਂਦਾ, ਪਰ ਪਤਾ ਨਹੀਂ ਅਜੇ ਹੋਰ ਕੀ ਕੀ ਦੇਖਣਾ ਏ। ਡਕਾਰ ਲੈ ਕੇ ਹਰੀ ਓਮ। ਸਾਰੇ ਬੰਦਿਆਂ ਨੂੰ ਇਸ ਨਵੀਂ ਖਬਰ ਦੇ ਸੁਣਨ ਲਈ ਤੋਖਲਾ ਲੱਗਾ ਹੋਇਆ ਸੀ। "ਹਾਂ ਮਹਾਰਾਜ, ਦੱਸੋ ਕੀ ਹੋਇਆ ਫਿਰ?" ਪੰਡਤ ਹੋਰੀਂ ਕ੍ਰੋਧਵਾਨ ਹੋ ਕੇ ਬੋਲੇ, "ਉਹ ਬਈ ਕੀ ਦੱਸੀਏ, ਇਹ ਸਭ ਤੁਸਾਂ ਲੋਕਾਂ ਦੀ ਨੀਚ ਪ੍ਰਕਿਰਤੀ ਦਾ ਪ੍ਰਤੀਫਲ ਹੈ। ਧਰਮ ਨੇਮ ਵੱਲੋਂ ਦਿਨੋਂ ਦਿਨ ਉਪਰਾਮ ਹੁੰਦੇ ਜਾਣਾ, ਪੂਜਾ ਪਾਠ, ਸੰਧਿਆ ਤਰਪਣ ਵੱਲੋਂ ਬੇਮੁਖ ਹੋ ਕੇ ਦੁਸ਼ਟ ਕਰਮਾਂ ਵਿੱਚ ਖਚਤ ਰਹਿਣਾ, ਫਿਰ ਭਲਾ ਧਰਤੀ ਤੇ ਇਹੋ ਜਿਹੇ ਅਤਿਆਚਾਰ ਨਾ ਹੋਣ ਤਾਂ ਹੋਰ ਕੀ ਹੋਵੇ?" ਸ਼ੇਵ, ਸ਼ੇਵ, ਸ਼ੇਵ ਥੋੜ੍ਹਾ ਚਿਰ ਕਹਿ ਕੇ ਫਿਰ ਉਹ ਚੁੱਪ ਰਹਿ ਜਾਂਦਾ ਹੈ ਅਤੇ ਫਿਰ ਕਰਮਚੰਦ ਨੂੰ ਸੰਬੋਧਨ ਕਰਕੇ ਬੋਲਦਾ ਹੈ, "ਓ ਬਈ ਭਲਿਆ ਲੋਕਾ, ਅਸਾਂ ਤੈਨੂੰ ਇੱਕ ਵਾਰੀ ਨਹੀਂ, ਹਜ਼ਾਰ ਵਾਰੀ ਪਿੱਟਿਆ ਬਈ ਉਸ ਨੀਚਨੀ ਨੂੰ ਤੂੰ ਸਿਰੇ ਨਾ ਚੜ੍ਹਾਈ ਜਾ, ਉਸ ਦਾ ਕੋਈ ਪ੍ਰਯਤਨ ਕਰ। ਅਖੀਰ ਉਹੀ ਕੁਝ ਹੋਇਆ ਜਿਸ ਦੀ ਸਾਨੂੰ ਸੰਭਾਵਨਾ ਸੀ। ਉਹ ਕੁਟਲਾ ਜਾ ਵਸੀ ਜੇ ਮੁਸਲਮਾਨਾਂ ਦੇ ਘਰ। ਈਸ਼ਵਰ ਸਾਖੀ ਏ, ਜਿਸ ਵੇਲੇ ਦੀ ਗੱਲ ਸੁਣੀ ਏ, ਅੰਦਰੋਂ ਰੱਤ ਜਾਣ ਡਈ ਏ। ਸਾਡੇ ਬੈਠਿਆਂ ਹੀ ਨਗਰੀ ਵਿੱਚ ਇਹ ਅਨਰਥ ਹੋਣ ਲੱਗਾ ਏ। ਧ੍ਰਿਕਾਰ ਹੈ ਸਾਡੇ ਹੋਏ ਨੂੰ। ਡਕਾਰ ਲੈ ਕੇ ਹਰੀ ਓਮ। ਸਮਾਜ ਪ੍ਰਤੀ ਪੰਡਤ ਹੋਰਾਂ ਦੀ ਇਹ ਉਦਾਰਤਾ ਤੇ ਦਇਆ ਭਾਵ ਦੇਖ ਕੇ ਸਭ ਇੱਕ ਸੁਰ ਵਿੱਚ ਪੁਕਾਰ ਉੱਠੇ, "ਧੰਨ ਹੋ, ਧੰਨ ਹੋ ਪੰਡਤ ਜੀ।" ਫਿਰ ਪੰਡਤ ਜੀ ਕਰਮਚੰਦ ਤੇ ਸੋਹਣ ਲਾਲ ਵੱਲ ਤੱਕ ਕੇ ਬੋਲੇ, "ਅੱਜ ਕੱਲ੍ਹ ਦੇ ਮੁੰਡਿਆਂ ਦੀ ਤਾਂ ਉੱਕਾ ਹੀ ਬੁੱਧ ਮਲੀਨ ਹੋ ਗਈ ਏ। ਜੋ ਗੱਲ ਕਰਨੀ ਆਪ ਹੁਦਰੇ ਬਣ ਕੇ ਕਰੀ ਜਾਣੀ, ਭੜਵਿਓ।"
ਇਹੋ ਜੇ ਤੁਸੀਂ ਮੈਨੂੰ ਪਹਿਲਾਂ ਦੱਸਿਆ ਹੁੰਦਾ ਤਾਂ ਮੈਂ ਕੋਈ ਤੁਹਾਡਾ ਦੁਸ਼ਮਣ ਸੀ? ਤੁਹਾਡੇ ਹੀ ਵੱਡਿਆਂ ਦੇ ਟੁਕੜਿਆਂ ਉੱਤੇ ਪਲਿਆ ਹਾਂ। ਜੇ ਕੋਈ ਚੰਗੀ ਮੱਤ ਨਾ ਦਿੰਦਾ ਤਾਂ ਬੁਰੀ ਵੀ ਨਹੀਂ ਸੀ ਦੇਣੀ। ਪਰ ਹੱਛਾ ਬਈ, ਸਾਨੂੰ ਕੀ ਲੱਗੇ ਇਹਨਾਂ ਝੇੜਿਆਂ ਨਾਲ? ਮੌਜ ਲਓ, ਜੋ ਵੀ ਕਰੇ ਤੁਹਾਡੀ ਮਰਜ਼ੀ ਏ। ਖਾਮਖਾਹ ਮੈਂ ਲੱਤ ਅੜਾਈ ਜਾਨਾ ਏ। ਕਹਿੰਦੇ ਕਹਿੰਦੇ ਪੰਡਤ ਹੋਰੀਂ ਗੋਡਿਆਂ ਤੇ ਹੱਥ ਰੱਖ ਕੇ ਉੱਠੇ ਜਾਣ ਲਈ ਤਿਆਰ ਹੋ ਗਏ। ਇਹ ਵੇਖ ਕੇ ਸਾਰਿਆਂ ਨੂੰ ਫਿਕਰ ਪੈ ਗਿਆ ਤੇ ਉਹ ਕਹਿਣ ਲੱਗੇ, "ਨਾ ਮਹਾਰਾਜ, ਬੈਠੋ ਤੇ ਗੱਲ ਸੁਣੋ, ਗੁੱਸੇ ਕਿਉਂ ਹੋ ਰਹੇ ਹੋ?" ਆਦਿ ਕਹਿ ਕੇ ਪੰਡਤ ਹੋਰਾਂ ਦੇ ਦੁਆਲੇ ਹੋ ਗਏ। ਕਿਸੇ ਨੇ ਉਹਨਾਂ ਦੇ ਪੈਰ ਫੜ ਲਏ, ਕਿਸੇ ਨੇ ਸਿਰ ਧਰ ਦਿੱਤਾ, ਕਿਸੇ ਨੇ ਹੱਥ ਸੋਟੀ ਫੜ ਲਈ ਤੇ ਕਹਿਣ ਲੱਗੇ, "ਪੰਡਤ ਜੀ, ਰੁਕ ਜਾਓ।" ਲਾਚਾਰ ਪੰਡਤ ਹੋਰਾਂ ਨੂੰ ਬੈਠਣਾ ਹੀ ਪਿਆ। ਇੰਨੇ ਨੂੰ ਕਰਮ ਚੰਦ ਗਲ ਵਿੱਚ ਪੱਲਾ ਪਾ ਕੇ ਉਹਨਾਂ ਦੇ ਚਰਨਾਂ ਤੇ ਆ ਡਿੱਗਿਆ ਤੇ ਗਿੜਗਿੜਾ ਕੇ ਕਹਿਣ ਲੱਗਾ, "ਮਹਾਰਾਜ, ਸਾਡੀ ਇੱਜ਼ਤ ਤੁਹਾਡੇ ਹੀ ਹੱਥ ਏ, ਇਸ ਗੱਲ ਦਾ ਜ਼ਰੂਰ ਫੈਸਲਾ ਕਰਕੇ ਜਾਇਓ, ਨਹੀਂ ਤਾਂ ਬਰਾਦਰੀ ਤਾਂ ਸਾਨੂੰ ਟਿਕਣ ਨਹੀਂ ਦੇਵੇਗੀ।" ਕੋਲੋਂ ਇੱਕ ਦੂਸਰਾ ਬੋਲਿਆ, "ਹਾਂ ਮਹਾਰਾਜ, ਇਸ ਵਿਚਾਰੇ ਦੀ ਬੜੀ ਨਮੋਸ਼ੀ ਹੋ ਗਈ ਏ।" ਇਹਨਾਂ ਵਿੱਚ ਮੁਨਸ਼ੀ ਦੇਵੀ ਦਿਆਲ ਦਾ ਪੁੱਤਰ ਮੋਹਨ ਲਾਲ ਵੀ ਬੈਠਾ ਹੋਇਆ ਸੀ। ਇਹ ਥੋੜ੍ਹੇ ਚਿਰ ਤੋਂ ਡੀਏਵੀ ਕਾਲਜ ਛੱਡ ਕੇ ਘਰ ਆਇਆ ਸੀ। ਉਹ ਬੋਲਿਆ, "ਪੰਡਤ ਜੀ, ਸੱਚਮੁੱਚ ਇਹ ਉਪਕਾਰ ਦਾ ਕੰਮ ਹੈ। ਆਪ ਵਰਗੇ ਮਹਾਂਪੁਰਸ਼ਾਂ ਦੇ ਪੁਰਸ਼ਾਰਥ ਨਾਲ ਹੀ ਇਹੋ ਜਿਹੀਆਂ ਵਿਟਲ ਸਮੱਸਿਆਵਾਂ ਸੁਲਝ ਸਕਦੀਆਂ ਨੇ। ਅਜੇ ਵੀ ਆਪ ਕੋਸ਼ਿਸ਼ ਕਰੋ ਤਾਂ ਉਹ ਵਾਪਸ ਆ ਸਕਦੀ ਏ।" "ਕੀ ਕਿਹਾ ਈ? ਵਾਪਸ ਆ ਸਕਦੀ ਏ?" ਕਹਿ ਕੇ ਤੇ ਪੈਂਚਾਂ ਵੱਲ ਤੱਕ ਕੇ ਪੰਡਤ ਜੀ ਬੋਲੇ, "ਵੇਖੀ ਜੇ ਇਸ ਮੂਰਖ ਦੀ ਅਕਲ?" ਤੇ ਫਿਰ ਉਸ ਵੱਲ ਤੱਕ ਕੇ ਬੋਲੇ, "ਆਰਿਆਂ ਨੇ ਤੈਨੂੰ ਇਹੋ ਵਿੱਦਿਆ ਪੜ੍ਹਾਈ ਏ ਕਾਕਾ? ਜਿੱਡਾ ਮੂੰਹ ਹੋਵੇ ਓਡੀ ਗੱਲ ਕਰੀਏ। ਵੱਡਿਆਂ ਦੀਆਂ ਗੱਲਾਂ ਵਿੱਚ ਭਲਾ ਤੇਰਾ ਕੀ ਕੰਮ ਏ ਬੋਲਣ ਦਾ? ਅਖੇ ਜੰਝ ਬਗਾਨੀ ਤੇ ਮੂਰਖ ਨੱਚੇ।" ਇਸ ਤੇ ਸਾਰੇ ਮੋਹਨ ਲਾਲ ਵੱਲ ਕੰਨ ਤੇ ਅੱਖੀਆਂ ਤੱਕਦੇ ਹੋਏ ਉਸ ਦੀ ਅਕਲ ਤੇ ਲਾਹਨਤਾਂ ਪਾਉਣ ਲੱਗੇ। ਪਰ ਮੋਹਨ ਲਾਲ ਤੋਂ ਫਿਰ ਨਾ ਰਿਹਾ ਗਿਆ ਤੇ ਬੋਲਿਆ, "ਖਿਮਾ ਕਰਨਾ ਪੰਡਤ ਜੀ, ਮੈਂ ਕੋਈ ਬੁਰੀ ਗੱਲ ਨਹੀਂ ਸੀ ਆਖੀ। ਜੇ ਮੁੜ ਬਰਾਦਰੀ ਨੂੰ ਉਹ ਫਿਰ ਵਾਪਸ ਆ ਜਾਵੇ ਬਰਾਦਰੀ ਵਿੱਚ ਤਾਂ ਕੀ ਹਰਜ ਏ? ਤਾਂ ਫਿਰ ਵਿਚਾਰੀ ਬਾਲ ਵਿਧਵਾ ਹੈ। ਜੇ ਲਾਲਾ ਕਰਮਚੰਦ ਹੋਰੀਂ ਇਸ ਦੀ ਪਾਲਣਾ ਨਹੀਂ ਕਰ ਸਕਦੇ ਤਾਂ ਕੋਈ ਚੰਗਾ ਵਰ ਦੇਖ ਕੇ।" ਐਤਕੀਂ ਪੰਡਤ ਹੋਰਾਂ ਦਾ ਗੁੱਸਾ ਚੌਗੁਣਾ ਹੋ ਗਿਆ ਤੇ ਕ੍ਰੋਧ ਨਾਲ ਉਸ ਦੀ ਗੱਲ ਟੁੱਕ ਕੇ ਬੋਲੇ, "ਬੱਸ, ਬੱਸ, ਇਹੋ ਜਿਹੀ ਮਲੇਛ ਭਾਸ਼ਾ ਮੂੰਹੋਂ ਕੱਢੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਭਲਾ ਸਾਬਣ ਮਲ ਕੇ ਧੋਣ ਨਾਲ ਖੋਤਾ ਵੀ ਕਦੇ ਗਊ ਬਣ ਸਕਦਾ ਏ? ਹਿੰਦੂ ਧਰਮ ਵਿੱਚ ਵਿਧਵਾ ਵਿਵਾਹ ਦਾ ਜ਼ਿਕਰ ਕਰਕੇ ਇਸ ਪਵਿੱਤਰ ਜਾਤੀ ਨੂੰ ਕਲੰਕਿਤ ਕਰਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ? ਮੱਥੇ ਤੇ ਦੁਹੱਥੜੇ ਮਾਰ ਕੇ, ਯਾਰੋ, ਹਨੇਰ ਆ ਗਿਆ। ਇਹਨਾਂ ਆਰਿਆਂ ਤੇ ਅਕਾਲੀਆਂ ਨੇ ਤਾਂ ਭਾਰਤ ਦਾ ਬੇੜਾ ਗਰਕ ਕਰ ਛੱਡਿਆ ਏ। ਡਕਾਰ ਲੈ ਕੇ ਪੰਡਤ ਕਹਿੰਦਾ, ਹਰੀ ਓਮ। ਮੋਹਨ ਲਾਲ ਫਿਰ ਬੋਲਿਆ, ਤਾਂ ਫਿਰ ਮਹਾਰਾਜ, ਤੁਹਾਡੇ ਹੀ ਬਚਨਾਂ ਅਨੁਸਾਰ ਜੇ ਖੋਤਾ ਗਊ ਨਹੀਂ ਬਣ ਸਕਦਾ ਤਾਂ ਗਊ ਕੀਕਨ ਖੋਤਾ ਬਣ ਸਕਦੀ ਏ? ਇਸ ਵੇਰ ਬਹੁਤ ਸਾਰੇ ਆਦਮੀ ਛਿੱਥੇ ਪੈ ਗਏ ਤੇ ਉਸ ਨੂੰ ਚੁੱਪ ਕਰਾ ਕੇ ਹੀ ਛੱਡਿਆ। ਲਾਲਾ ਕਨ੍ਹਈਆ ਲਾਲ ਬੋਲਿਆ, ਮੁੰਡਿਆ, ਬੱਸ ਕਰ, ਵੱਧਦਾ ਨਾ ਜਾ ਤੂੰ ਬਹੁਤਾ। ਇੱਕ ਸ਼ਰੀਫ ਆਦਮੀ ਦੀ ਵਿਧਵਾ ਬਾਰੇ ਇਹ ਗੱਲ ਕਹਿੰਦਿਆਂ ਤੈਨੂੰ ਸ਼ਰਮ ਕਰਨੀ ਚਾਹੀਦੀ ਏ। ਤੇ ਫਿਰ ਤੂੰ ਇਤਨਾ ਪੜ੍ਹਿਆ ਲਿਖਿਆ ਏ, ਇਹ ਨਹੀਂ ਸੋਚ ਸਕਦਾ ਕਿ ਸਾਡੇ ਧਰਮ ਸ਼ਾਸਤਰਾਂ ਦਾ ਕੀ ਹੁਕਮ ਏ? ਪੰਡਤ ਹੋਰਾਂ ਨੂੰ, ਹਾਂ ਪੰਡਤ ਜੀ, ਤੁਸੀਂ ਆਪਣਾ ਕੰਮ ਕਰੀ ਚੱਲੋ, ਮੁੰਡਾ ਖੁੰਡਾ ਏ, ਇਸ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਤਾਂ ਫਿਰ ਦੱਸੋ ਹੁਣ ਕੀ ਬੰਦੋਬਸਤ ਕੀਤਾ ਜਾਵੇ? ਕਰਮਚੰਦ ਬੋਲਿਆ, ਪੈਂਚੋ, ਮੇਰੀ ਇੱਕ ਅਰਜ਼ ਏ, ਜੇ ਉਹ ਇੱਜ਼ਤ ਨਾਲ ਰੰਡੇਪਾ ਕੱਟਣਾ ਚਾਹੁੰਦੀ ਏ ਤਾਂ ਮੇਰੇ ਘਰ ਕਿਸ ਗੱਲ ਦਾ ਘਾਟਾ ਸੀ? ਪਰ ਮੈਂ ਕਿੰਨੇ ਚਿਰ ਤੋਂ ਉਸਦੇ ਲੱਛਣ ਦੇਖ ਰਿਹਾ ਹਾਂ, ਫਿਰ ਵੀ ਮੈਂ ਬਹੁਤ ਵੱਡਾ ਜੇਰਾ ਰੱਖਿਆ, ਆਖਿਆ ਮਣਾ ਸਾਡਾ ਕੀ ਲੈਂਦੀ ਏ, ਜਿਹਾ ਕਰੇਗੀ ਤੇਹਾ ਭੁਗਤੇਗੀ। ਪਰ ਕਿਸੇ ਦੇ ਆਖਣ ਵਾਂਗੂ ਅਖੇ ਮੂੰਹੋਂ ਲੱਥੀ ਲੋਈ ਤੇ ਕੀ ਕਰੂਗਾ ਕੋਈ? ਉਹ ਤਾਂ ਸਾਡੇ ਅਗਲਿਆਂ ਪਿਛਲਿਆਂ ਦੀ ਇੱਜ਼ਤ ਨੂੰ ਛੱਜ ਵਿੱਚ ਪਾ ਕੇ ਛੱਟਣਾ ਚਾਹੁੰਦੀ ਹੈ। ਮੱਥੇ ਤੇ ਕੀ ਪੁੱਛਦੇ ਓ, ਅਖੇ ਪੇਟ ਪਾੜਾਂ ਤੇ ਪੱਟੀ ਕਿੱਥੇ ਬੰਨ੍ਹਾਂ? ਇਹ ਗੱਲਾਂ ਕੋਈ ਦੱਸਣ ਜੋਗੀਆਂ ਨੇ? ਫਿਰ ਵੀ ਸਬਰ ਦਾ ਘੁੱਟ ਭਰਿਆ, ਹੁਣ ਦੱਸੋ ਹੋਰ ਮੈਂ ਕੀ ਕਰ ਸਕਦਾ ਹਾਂ? ਰੱਸੇ ਪਾ ਕੇ ਤੇ ਮੈਂ ਉਹਨੂੰ ਬੰਨ੍ਹਣੋਂ ਰਿਹਾ। ਅਖੀਰ ਤੁਸੀਂ ਜਾਣਦੇ ਹੋ ਜਿਸ ਤਰ੍ਹਾਂ ਆਪੇ ਹੀ ਮੂੰਹ ਕਾਲਾ ਕਰਕੇ ਉਹ ਚਲੀ ਗਈ ਹੈ। ਚੌਹਾਂ ਪਾਸਿਆਂ ਤੋਂ ਆਵਾਜ਼ਾਂ ਆਉਣ ਲੱਗੀਆਂ, ਠੀਕ ਏ, ਠੀਕ, ਇਸ ਵਿਚਾਰੇ ਨੂੰ ਕੋਈ ਓਪਰੀ ਸੀ? ਐਨਾ ਹਿੱਤ ਤੇ ਕੋਈ ਢਿੱਡੋਂ ਜੰਮੀ ਔਲਾਦ ਦਾ ਨਹੀਂ ਕਰਦਾ। ਉਸਦੇ ਆਪਣੇ ਹੀ ਭਾਗ ਖੋਟੇ ਸਨ, ਫਿਰ ਕਿਸੇ ਦਾ ਕੀ ਦੋਸ਼? ਪੰਡਤ ਹੋਰੀਂ ਸੋਚ ਕੇ ਬੋਲੇ, ਫਿਰ ਹੁਣ ਕੀ ਹੋਵੇ? ਬਾਬਾ ਰਾਧਾ ਸਿੰਘ ਮੱਥੇ ਤੋਂ ਪੱਗ ਪਿਛਾਂਹ ਕਰਦਾ ਹੋਇਆ ਬੋਲਿਆ, ਹੋਣਾ ਕੀ ਏ? ਜਿਹੜਾ ਧਰਮੋਂ ਗਿਆ, ਵਤਸਿਓਂ ਗਿਆ, ਜਿਹੜਾ ਭਰੇ ਘਰੋਂ ਸੱਖਣਾ ਗਿਆ, ਉਸ ਕਰਮਾਂ ਮਾਰੇ ਲਈ ਕੀ ਹੋਣਾ ਏ? ਉਸ ਨੂੰ ਰਹਿਣ ਦਿਓ ਜਿੱਥੇ ਹੈਗੀ ਏ, ਆਪੇ ਕਰਮਾਂ ਦਾ ਪਿੱਟਾ ਛਾਣੇਗੀ। ਸਾਰੇ ਬੋਲੇ, ਠੀਕ ਏ, ਠੀਕ ਏ, ਬਾਬੇ ਹੋਰਾਂ ਲੱਖ ਦੀ ਗੱਲ ਕਹੀ ਏ। ਪੰਡਤ ਹੋਰੀਂ ਬੋਲੇ, ਖ਼ਿਆਲ ਤੇ ਮੇਰਾ ਵੀ ਇਹੋ ਈ ਏ ਕਿ ਕੁਟਲਾ ਨੂੰ ਉੱਥੇ ਈ ਰਹਿਣ ਦਿਓ, ਨਾਲੇ ਇਸ ਤੋਂ ਬਿਨਾਂ ਹੋਰ ਹੋ ਵੀ ਕੀ ਸਕਦਾ ਏ? ਕਿਉਂ ਬਈ ਕਰਮ ਚੰਦ, ਤੇਰੀ ਕੀ ਮਰਜ਼ੀ ਏ?" ਡਕਾਰ ਲੈ ਕੇ, "ਹਰੀ ਓਮ।" ਕਰਮ ਚੰਦ ਉਤਸ਼ਾਹ ਭਰੀ ਆਵਾਜ਼ ਵਿੱਚ ਹੱਥ ਜੋੜ ਕੇ ਬੋਲਿਆ, "ਮਹਾਰਾਜ, ਜੋ ਆਪ ਦੀ ਸਲਾਹ, ਉਹ ਮੇਰੀ ਸਲਾਹ। ਤੁਸੀਂ ਸਿਆਣੇ ਓ, ਇਸ ਘਰ ਵਿੱਚ ਹੁਣ ਉਹ ਕਦੇ ਪੈਰ ਨਹੀਂ ਪਾ ਸਕਦੀ। ਨਾਲੇ ਮਹਾਰਾਜ, ਦਿਲ ਦੇ ਫੁੱਲ ਟੁੱਟਣੇ ਜੋੜਨੇ ਅਣਹੋਣੀ ਗੱਲ ਏ।" ਇਸ ਤੇ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ। ਪੰਡਤ ਹੋਰਾਂ ਦੀ ਉਦਾਰਤਾ ਤੇ ਕਰਮ ਚੰਦ ਦੀ ਅਕਲ ਦੀ ਵਡਿਆਈ ਕਰਦੇ ਹੋਏ ਹੌਲੀ-ਹੌਲੀ ਸਭ ਉੱਠ ਕੇ ਚਲੇ ਗਏ। ਪੰਡਤ ਹੋਰੀਂ ਵੀ ਹਰੀ ਓਮ ਕਹਿ ਕੇ ਤੇ ਸਭ ਤੋਂ ਪਿੱਛੋਂ ਉੱਠੇ। ਜਾਣ ਲੱਗਿਆਂ ਕਰਮ ਚੰਦ ਨੇ ਛੋਹਲੇ ਜਿਹੇ ਉਹਨਾਂ ਦੀ ਮੁੱਠ ਵਿੱਚ ਕੁਝ ਚਾਂਦੀ ਦੇ ਸਿੱਕੇ ਫੜਾਉਂਦਿਆਂ ਹੋਇਆਂ ਕਿਹਾ, "ਮਹਾਰਾਜ, ਸਾਡੇ ਉੱਤੇ ਦਇਆ ਦ੍ਰਿਸ਼ਟੀ ਰੱਖਣੀ।" ਪੰਡਤ ਹੋਰੀਂ ਭਰੀ ਹੋਈ ਮੁੱਠ ਨਾਲ ਖੀਸਾ ਟਟੋਲਦੇ ਹੋਏ ਤੇ ਦੂਜੇ ਹੱਥ ਨਾਲ ਉਸ ਦਾ ਮੋਢਾ ਫੜ ਕੇ ਕਹਿਣ ਲੱਗੇ, "ਰਹਿਣ ਦਿਓ। ਹਾਂ ਸੱਚ, ਮੈਂ ਜਿਹੜੀ ਗੱਲ ਕਹੀ ਸੀ?" "ਆਹੋ ਜੀ, ਮੈਂ ਉਸ ਵੇਲੇ ਖਵਾਜਾ ਸਾਹਿਬ ਹੋਰਾਂ ਦੇ ਗਿਆ ਸਾਂ। ਪਹਿਲਾਂ ਤਾਂ ਮੰਨਦੇ ਨਹੀਂ ਸਨ, ਪਰ ਤੁਹਾਡੀ ਸਿਫ਼ਾਰਿਸ਼ ਕਰਕੇ ਮੰਨ ਗਏ। ਖੈਰ, ਚੰਗਾ ਹੋ ਗਿਆ। ਤੇ ਕਿੰਨਾ ਕੁ?" 50 ਨਗਦ ਦੇ ਆਇਆ ਸਾਂ, ਬਾਕੀ 50 ਜਦ ਮਾਮਲਾ ਰਫ਼ਾ-ਦਫ਼ਾ ਹੋ ਜਾਵੇ, ਦੇਣ ਦਾ ਇਕਰਾਰ ਕੀਤਾ। ਖੈਰ, ਕੰਮ ਸਸਤਾ ਹੀ ਰਿਹਾ। ਇਸ ਤੋਂ ਬਾਅਦ ਆਸ਼ੀਰਵਾਦ ਦੇ ਕੇ ਪੰਡਤ ਹੋਰੀਂ ਡੰਗੋਰੀ ਖੜਕਾਉਂਦੇ ਹੋਏ ਹੌਲੀ-ਹੌਲੀ ਘਰ ਵੱਲ ਤੁਰ ਪਏ। ਘਰ ਪਹੁੰਚਣ ਤੋਂ ਪਹਿਲਾਂ ਉਹ ਕਿਸ-ਕਿਸ ਦਾ ਘਰ ਫਿਰੇ ਤੇ ਕੀ-ਕੀ ਸਲਾਹਾਂ ਮਸ਼ਵਰੇ ਕੀਤੇ, ਰੱਬ ਹੀ ਜਾਣੇ।